ਤਾਂ ਇਸ ਨੂੰ ਆਪਣੇ ਦੋਸਤਾਂ ਦੇ ਨਾਲ।
ਸਾਡੇ ਸਾਰੇ ਐਮਸੀ ਸਾਹਿਬਾਨ ਦੇ ਕੰਮ ਰੁਕੇ ਹੋਏ ਆ। ਕੰਮ ਕੋਈ ਇਸ ਟਾਈਮ Faridkot ਸ਼ਹਿਰ 'ਚ ਇੱਟ ਵੀ ਨਹੀਂ ਲੱਗ ਰਹੀ, ਇਸ ਟਾਈਮ ਹਾਲਾਤ ਹੈ। ਮੈਂ ਵੀ ਬਾਬਾ ਫਰੀਦ ਦੀ ਕਿਰਪਾ ਨਾਲ ਇੱਥੇ ਬੈਠਾ, ਬਾਬਾ ਫਰੀਦ ਦਾ ਅਪਾਰ ਭਗਤ ਹਾਂ। ਸਾਰੇ ਕੰਮ ਦਾ ਮੈਨੂੰ ਵੀ ਪਤਾ, ਮੀਂਹ ਕਰਕੇ ਕੰਮ ਮੁੜ ਕੇ ਲੇਟ ਹੋ ਜਾਣਗੇ, ਮਹੀਨਾ ਸਾਡੇ ਰਹਿ ਗਿਆ। ਉਹ ਟੈਂਡਰ ਲੱਗਣੇ, ਸਾਡੀ ਮੀਟਿੰਗ ਇੱਕ ਮਹੀਨੇ ਤੋਂ ਲੇਟ ਹੋ ਰਹੀ ਹੈ, ਅੱਜ ਹੁੰਦੀ ਕੱਲ੍ਹ ਹੁੰਦੀ, ਅੱਜ ਹੁੰਦੀ ਕੱਲ੍ਹ ਹੁੰਦੀ ਹੈ।
ਮੇਲੇ ਤੋਂ ਪਹਿਲਾਂ ਦਸ ਕੁ ਦਿਨ ਪਹਿਲਾਂ ਸਰਕਸਾਂ, ਝੂਲੇ ਤੇ ਹੋਰ ਜਿਹੜਾ ਆਰਟ ਕਰਾਫਟ ਦੇ ਜਿੰਨੇ ਵੀ ਕਲਾਕਾਰ ਆ, ਉਹ ਬਹੁਤ ਸਾਰਾ ਸਮਾਨ ਟਰੱਕਾਂ ਤੇ ਕੈਂਟਰਾਂ ਤੇ ਲੈ ਕੇ ਆਉਂਦੇ ਆ। ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਆ ਘੰਟਾ ਘਰ ਦੇ ਨੇੜੇ ਚਾਰ ਚੁਫੇਰੇ ਜਿਹੜਾ ਹੈਗਾ ਭਾਈ ਕਨ੍ਹਈਆ ਚੌਂਕ ਹੈ ਔਰ ਜਿਹੜੀ ਸੜਕ ਦਾ ਬਹੁਤ ਹੀ ਬੁਰਾ ਹਾਲ ਹੈ। ਸੜਕ ਜਿਹੜੀ ਹੈ ਸੀਵਰੇਜ ਪਾਉਣ ਵੇਲੇ ਪੱਟੀ ਹੈ ਔਰ ਉਸ ਤੋਂ ਬਾਅਦ ਇਹ ਸੜਕ ਦੀ ਕੋਈ ਮੁਰੰਮਤ ਨਹੀਂ ਕੀਤੀ। ਮੇਰੇ ਖਿਆਲ 'ਚ ਮਹੀਨਾ ਕੁ ਰਹਿ ਗਿਆ।
ਨਹੀਂ ਸਰ, ਜਿਹੜਾ ਹੁਣ ਬੀ ਐਂਡ ਆਰ the road ਹੈ, ਉਹ ਤਾਂ ਬੀ ਐਂਡ ਆਰ ਵਾਲੇ ਜਵਾਬ ਦੇਣਗੇ। ਮੈਂ ਤੁਹਾਨੂੰ ਕਹਿਤਾ ਹਾਂਜੀ ਮੇਲੇ ਤੋਂ ਕੰਪਲੀਟ ਹੋ ਜੂਗੀ। ਉਹ ਤਾਂ ਪੈਸੇ ਉਹਨਾਂ ਕੋਲ ਜਮ੍ਹਾਂ ਹੈ, ਸੀਵਰੇਜ ਬੋਰਡ ਉਹਨਾਂ ਨੂੰ ਪੇਮੈਂਟ ਜਮ੍ਹਾਂ ਕਰਾ ਚੁੱਕੇ, ਉਹ ਤਾਂ ਉਹਨਾਂ ਨੇ ਟੈਂਡਰ ਲਾਉਣੇ ਆ, ਕਦੋਂ ਲਾਉਂਦੇ ਆ, ਕਰਦੇ ਕਿ ਨਹੀਂ ਕਰਦੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਾਰ੍ਹਵੀਂ ਸਦੀ ਦੇ ਪ੍ਰਮੁੱਖ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਯਾਦ ਵਿੱਚ ਲੱਗਣ ਵਾਲੇ ਮੇਲੇ ਵਿੱਚ ਮੁਸ਼ਕਲ ਨਾਲ ਡੇਢ ਮਹੀਨੇ ਦੇ ਕਰੀਬ ਦਾ ਸਮਾਂ ਬਚਿਆ ਹੈ, ਪਰ ਸ਼ਹਿਰ ਦੀ ਕੋਈ ਵੀ ਅਜਿਹੀ ਸੜਕ ਨਹੀਂ ਹੈ ਜਿਸ ਤੇ ਮਾਣ ਕੀਤਾ ਜਾ ਸਕੇ ਕਿ ਇਹ ਸੜਕ ਮੇਲੇ ਲਈ ਤਿਆਰ ਆ। ਸ਼ਹਿਰ ਦੇ ਹਰ ਹਿੱਸੇ ਦੇ ਵਿੱਚ ਜਿੰਨੀਆਂ ਵੀ ਪ੍ਰਮੁੱਖ ਸੜਕਾਂ, ਸ਼ਹਿਰ ਦੇ ਅੰਦਰ ਦੀ ਗੱਲ ਨਹੀਂ ਕਰਾਂਗੇ, ਸ਼ਹਿਰ ਦੀਆਂ ਪ੍ਰਮੁੱਖ ਸੜਕਾਂ, ਬਾਹਰੋਂ ਆਉਣ ਵਾਲਿਆਂ ਨੇ ਜਿੱਥੇ ਸ਼ਹਿਰ ਵਿੱਚ ਐਂਟਰੀ ਕਰਦਿਆਂ ਸ਼ਹਿਰ ਦਾ ਪਹਿਲਾ ਪ੍ਰਭਾਵ ਲੈਣਾ, ਉਹਨਾਂ ਸਾਰੀਆਂ ਸੜਕਾਂ ਦਾ ਬੁਰਾ ਹਾਲ ਹੈ। ਚਾਹੇ ਉਹ ਤੁਸੀਂ ਤਲਵੰਡੀ ਰੋਡ ਵਾਲੇ ਪਾਸਿਓਂ ਪੁਲ ਉਤਰਦਿਆਂ ਸਾਰ ਅੰਦਰ ਬੱਸ ਸਟੈਂਡ ਵੱਲ ਨੂੰ ਮੁੜ ਲਓ, ਚਾਹੇ ਘੰਟਾ ਘਰ ਵੱਲ ਨੂੰ ਚਲੇ ਜਾਓ, ਚਾਹੇ ਭਾਈ ਕਨ੍ਹਈਆ ਜੀ ਚੌਕ ਤੋਂ ਲੈ ਕੇ ਸਾਦਕ ਚੌਕ ਵੱਲ ਨੂੰ ਚਲੇ ਜਾਓ, ਚਾਹੇ ਮਿੰਨੀ ਸੈਕਟਰੀਏਟ ਵੱਲ ਨੂੰ ਚਲੇ ਜਾਓ, ਸਾਰੀਆਂ ਸੜਕਾਂ ਦਾ ਬੁਰਾ ਹਾਲ ਹੈ। ਹੋਰ ਤਾਂ ਹੋਰ Faridkot ਦੀ ਸਰਕੂਲਰ ਰੋਡ, ਕੰਮਿਆਣੇ ਗੇਟ ਤੋਂ ਪੁਰਾਣੀ ਛਾਉਣੀ ਵਾਲੀ ਸੜਕ, ਸਾਰੀਆਂ ਸੜਕਾਂ ਤੇ ਦੋ ਦੋ ਤਿੰਨ ਤਿੰਨ ਫੁੱਟ ਡੂੰਘੇ ਟੋਏ ਆ ਤੇ ਬਹੁਤ ਸਾਰੀਆਂ ਸੜਕਾਂ ਸੀਵਰੇਜ ਬੋਰਡ ਨੇ ਪੱਟੀਆਂ ਹੋਈਆਂ ਤੇ ਹਾਲੇ ਤੱਕ ਬਣਾਈਆਂ ਨਹੀਂ। ਨਗਰ ਕੌਂਸਲ ਨਾਲ ਜਦੋਂ ਇਸ ਬਾਰੇ ਗੱਲ ਕੀਤੀ ਗਈ ਤਾਂ ਪ੍ਰਧਾਨ ਨਿੰਦਰਪਾਲ ਨਿੰਦਾ ਨੇ ਦੱਸਿਆ ਕਿ ਅਫਸਰਾਂ ਦੀ ਥੋੜ ਆ, ਅਫਸਰ ਆਉਂਦੇ ਨਹੀਂ, ਜਿਸ ਕਰਕੇ ਹਾਲੇ ਤੱਕ ਮੀਟਿੰਗ ਹੀ ਨਹੀਂ ਹੋ ਸਕੀ। ਫਿਰ ਸਮਾਂ ਥੋੜ੍ਹਾ ਰਹਿ ਜਾਣਾ ਤੇ ਟੈਂਡਰ ਲਗਾਏ ਜਾਣੇ ਆ ਜਲਦੀ ਦੇ ਵਿੱਚ, ਤੇ ਜਲਦੀ ਦੇ ਵਿੱਚ ਕੰਮ ਹੋਣਾ, ਜਿਹਨੂੰ ਅਸੀਂ ਕਚਲ ਵਚਲਾ ਕੰਮ ਕਹਿੰਦੇ ਆ, ਉਹ ਕਚਲ ਵਚਲਾ ਕੰਮ ਹੋਊਗਾ। ਹੁਣ ਵੀ ਹਲੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਕਿਰਪਾ ਕਰਕੇ ਸ਼ਹਿਰ ਦੀ ਸੁੰਦਰਤਾ ਵੱਲ ਮੇਲੇ ਤੋਂ ਪਹਿਲਾਂ ਪਹਿਲਾਂ ਧਿਆਨ ਦਿੱਤਾ ਜਾਵੇ ਤਾਂ ਕਿ ਦੇਸ਼ ਭਰ ਤੋਂ, ਦੁਨੀਆ ਭਰ ਤੋਂ ਆਏ ਬਾਬਾ ਫਰੀਦ ਜੀ ਦੇ ਸ਼ਰਧਾਲੂ ਇੱਥੇ ਆ ਕੇ ਕੋਈ ਚੰਗਾ ਪ੍ਰਭਾਵ Faridkot ਸ਼ਹਿਰ ਦਾ ਲੈ ਸਕਣ।
ਬਾਬਾ ਸ਼ੇਖ ਫਰੀਦ ਆਗਮਨਪੁਰ ਦੋ ਹਜ਼ਾਰ ਜਿਹੜਾ ਚੌਵੀ ਬੜੀ ਧੂਮਧਾਮ ਨਾਲ ਮਨਾਇਆ ਜਾਣਾ ਹੈ। ਉੱਨੀ ਸਤੰਬਰ ਤੋਂ ਬਕਾਇਦਾ ਇਹ ਸ਼ੁਰੂ ਹੁੰਦਾ Faridkot ਵਿਖੇ। ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਇਹ ਮੇਲਾ ਹੈ ਜੀ, ਔਰ ਭਾਰਤ ਦੇ ਵਿੱਚੋਂ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚੋਂ ਲੋਕ ਜਿਹੜੇ ਮੇਲਾ ਦੇਖਣ ਆਉਂਦੇ ਆ।
ਔਰ ਅੱਜ ਦੇਖੋ, ਤਕਰੀਬਨ ਮੇਰੇ ਹਿਸਾਬ ਦੇ ਨਾਲ ਮੇਲੇ ਤੋਂ ਪਹਿਲਾਂ ਦਸ ਕੁ ਦਿਨ ਪਹਿਲਾਂ ਸਰਕਸਾਂ, ਝੂਲੇ ਤੇ ਹੋਰ ਜਿਹੜਾ ਆਰਟ ਕਰਾਫਟ ਦੇ ਜਿੰਨੇ ਵੀ ਕਲਾਕਾਰ ਆ, ਉਹ ਬਹੁਤ ਸਾਰਾ ਸਮਾਨ ਟਰੱਕਾਂ ਤੇ ਕੈਂਟਰਾਂ ਤੇ ਲੈ ਕੇ ਆਉਂਦੇ ਆ। ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਆ ਘੰਟਾ ਘਰ ਦੇ ਨੇੜੇ ਚਾਰ ਚੁਫੇਰੇ ਜਿਹੜਾ ਹੈਗਾ ਭਾਈ ਕਨ੍ਹਈਆ ਚੌਂਕ ਹੈ ਔਰ ਜਿਹੜੀ ਸੜਕ ਦਾ ਬਹੁਤ ਹੀ ਬੁਰਾ ਹਾਲ ਹੈ। ਸੜਕ ਜਿਹੜੀ ਹੈ ਸੀਵਰੇਜ ਪਾਉਣ ਵੇਲੇ ਪੱਟੀ ਹੈ ਔਰ ਉਸ ਤੋਂ ਬਾਅਦ ਇਹ ਸੜਕ ਦੀ ਕੋਈ ਮੁਰੰਮਤ ਨਹੀਂ ਕੀਤੀ। ਮੇਰੇ ਖਿਆਲ 'ਚ ਮਹੀਨਾ ਕੁ ਰਹਿ ਗਿਆ। ਉਸ ਤੋਂ ਬਾਅਦ ਜੇਕਰ ਮੈਂ ਜ਼ਿਕਰ ਕਰਾਂ ਤਾਂ ਦਰਬਾਰਗੰਜ ਨੂੰ ਜਿਹੜੀ ਸੜਕ ਜਾਂਦੀ ਹੈ, ਜਿੱਥੇ senior citizen, super senior citizen ਆ ਜਿਹੜੇ, ਉਹ ਇੱਥੇ ਰੋਜ਼ਾਨਾ ਸੈਰ ਕਰਦੇ ਨੇ, ਅਫਸਰਾਂ ਦੀਆਂ ਕੋਠੀਆਂ ਨੇ, ਉਹ ਸੜਕ ਦਾ ਹੀ ਮਾੜਾ ਹਾਲ ਹੈ। ਅੱਗੇ ਜੇਕਰ ਮੈਂ ਜ਼ਿਕਰ ਜ਼ਿਕਰ ਕਰਾਂ ਤਾਂ ਜਿਹੜੀ ਚਹਿਲ ਰੋਡ ਹੈ, ਉਹ ਵੀ ਰੇਲਵੇ ਫਾਟਕ ਤੋਂ ਲੈ ਕੇ ਨਹਿਰਾਂ ਤੱਕ ਜਿਹੜੀ ਸੀਵਰੇਜ ਪਾਉਣ ਕਰਕੇ ਉਹ ਸਾਰੀ ਪੱਟੀ ਪਈ ਹੈ, ਉਹਦਾ ਵੀ ਮਾੜਾ ਹਾਲ ਹੈ। ਔਰ ਜਿਹੜਾ ਤਲਵੰਡੀ ਰੋਡ ਵਾਲਾ ਜਿਹੜਾ ਪੁਲ ਹੈ ਨਹਿਰਾਂ ਦਾ, ਉਹ ਨਵਾਂ ਬਣ ਰਿਹਾ, ਪੁਲ ਟੁੱਟ ਗਿਆ, ਉੱਥੋਂ ਨਵਾਂ ਬਣਾਉਣ ਦੀ ਖਾਤਰ ਉੱਧਰੋਂ ਸਾਰਾ ਟ੍ਰੈਫਿਕ ਚਹਿਲ ਰੋਡ ਤੇ ਆ ਆ ਰਿਹਾ। ਪੰਜਾਬ ਸਰਕਾਰ ਨੂੰ ਵੈਸੇ ਤਾਂ ਚਾਹੀਦਾ ਸੀ ਉਹ ਸੜਕ ਪਹਿਲਾਂ ਜਿਹੜੀ ਡਬਲ ਕਰਦੇ। ਉਹ ਉੱਥੇ ਬੜੀ ਮੁਸ਼ਕਲ ਆ ਰਹੀ ਹੈ। ਉੱਥੇ ਕੀ ਹੈ, ਐਂਬੂਲੈਂਸਾਂ ਜਿਹੜੀਆਂ ਫਾਟਕ ਬੰਦ ਹੋ ਜਾਂਦਾ, ਮਰੀਜ਼ ਸੀਰੀਅਸ ਹੈ ਜਿਹੜੇ, ਅੱਧਾ ਅੱਧਾ ਘੰਟਾ ਉੱਥੇ ਐਂਬੂਲੈਂਸਾਂ ਰੁਕਿਆ ਰਹਿੰਦੀਆਂ। ਔਰ ਬਦਕਿਸਮਤੀ ਦੀ ਗੱਲ ਹੈ ਕਿ ਜਿਹੜੇ ਡਾਕਟਰ ਅਪਿੰਦਰਪਾਲ ਸਿੰਘ ਜਿਹੜੇ ਹਾਕੀ ਦੇ ਓਲੰਪੀਅਨ ਹੋਏ ਆ, ਉਹਦੇ ਨਾਂ ਤੇ ਜਿਹੜੀ ਬਰਜਿੰਦਰਾ ਕਾਲਜ ਵਾਲੀ ਰੋਡ ਹੈ ਤੇ ਅੱਗੇ ਜਾ ਕੇ ਜਿਹੜੀ ਨਹਿਰਾਂ ਨੂੰ ਜਾਂਦੀ ਹੈ, ਉਸ ਦੀ ਹਾਲਤ ਵੀ ਬੜੀ ਤਰਸਯੋਗ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਜਿਹੜਾ ਸੰਬੰਧਿਤ ਵਿਭਾਗ ਹੈ, ਇਹ ਸੜਕਾਂ ਨੂੰ ਮੁਰੰਮਤ ਕਰੇ। ਔਰ ਇਸ ਤੋਂ ਅੱਗੇ ਮੈਂ ਬੇਨ- ਜ਼ਿਕਰ ਕਰਦਾ ਕਿ ਸ਼ਹਿਰ ਦੇ ਵਿੱਚ ਜਿਹੜੀ ਨਗਰ ਕੌਂਸਲ ਹੈ, ਉਹਨਾਂ ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਮੈਂਬਰ ਹੈ, ਉਹ ਉਹਨਾਂ ਦਾ ਮੈਂ ਸ਼ਲਾਘਾ ਕਰਦਾ ਕਿ ਸ਼ਹਿਰ ਦਾ ਕੋਈ ਕੋਨਾ ਉਹਨਾਂ ਨੇ ਜਿਹੜਾ ਇੰਟਰਲੌਕ ਵਾਸਤੇ ਨਹੀਂ ਛੱਡਿਆ ਜਿੱਥੇ ਨਾ ਲੱਗੀ ਹੋਵੇ। ਔਰ ਜਿੰਨੀਆਂ ਗੰਦੀਆਂ ਥਾਵਾਂ ਸੀ, ਉੱਥੇ ਖੂਬਸੂਰਤ ਇਹਨਾਂ ਨੇ ਪਾਰਕ ਵੀ ਬਣਾਏ ਆ। ਪਰ ਕਈ ਥਾਈਂ ਮੈਂ ਅਕਸਰ ਦੇਖਦਾ ਕਿ ਜਿੱਥੇ ਪੁਲੀ ਬਣ ਗਈ ਹੈ, ਉਹ ਪੁਲੀ ਦੇ ਨਾਲ ਇੰਟਰਲੌਕ ਨਹੀਂ ਲਾਈ। ਜਿੱਥੇ ਸੀਵਰੇਜ ਦਾ ਢੱਕਣਾ, ਉਹ ਢੱਕਣ ਜਿਹੜਾ ਉਹਦੇ ਨਾਲ ਚਾਰ ਬੱਠਲ ਜਿਹੜੇ ਬਜਰੀ ਦੇ ਨਹੀਂ ਪਾਏ ਗਏ। ਬਹੁਤ ਸਾਰਾਂ ਤੇ ਜਿਹੜੇ ਸੜਕਾਂ ਦੇ ਨਾਲ ਜਿਹੜੀਆਂ ਲਿੰਕ ਗਲੀਆਂ ਹੁੰਦੀਆਂ ਇੰਟਰਲੌਕ ਵਾਸਤੇ, ਉੱਥੇ ਉਹ ਗੈਪ ਜਿਹਾ ਛੱਡਿਆ ਪਿਆ। ਉਹ ਸਾਰੇ ਸ਼ਹਿਰ ਦੇ ਵਿੱਚ ਗਲੀਆਂ ਦੇ ਵਿੱਚ ਇਹ ਵੀ ਚੈੱਕ ਕਰਕੇ ਮਿਹਰਬਾਨੀ ਕਰਕੇ ਇਹਦਾ ਜਿਹੜਾ ਐਸਟੀਮੇਟ ਵਗੈਰਾ ਬਣਾ ਕੇ ਜਲਦੀ ਮੀਟਿੰਗ ਬਣਾ ਕੇ ਸ਼ਹਿਰ ਦੀ ਜਿਹੜੀ ਖੂਬਸੂਰਤੀ ਕੀਤੀ ਹੈ। ਸਮਾਂ ਬਹੁਤ ਘੱਟ ਰਿਹਾ।
ਹਾਲੀ ਜੀ, ਮੈਂ ਮੈਂ ਵੀ ਬਾਬਾ ਫਰੀਦ ਦਾ ਬੜਾ ਸਤਿਕਾਰ ਕਰਦਾ। ਜੇ ਆਪਣੇ ਬਾਬਾ Faridkot ਦਾ ਨਾਂ ਹੈ ਤਾਂ ਬਾਬਾ ਫਰੀਦ ਦੀ ਬਦੌਲਤ ਹੀ ਨਾਂ ਹੈ। ਸਾਡੇ ਕੋਲੇ ਮੌਜੂਦਾ ਅਫਸਰ ਨਾ ਹੋਣ ਕਰਕੇ, ਜਿਵੇਂ ਈਓ ਸਾਹਿਬ ਕੋਲ ਐਡੀਸ਼ਨਲ ਚਾਰਜ ਹੈ, ਉਹਨਾਂ ਕੋਲੇ ਸਾ- ਸਾਡੀ ਇੱਕ ਮਜਬੂਰੀ ਹੈ, ਉਹਨਾਂ ਕੋਲ ਨਾ ਚਾਰਜ ਹੋਣ ਕਰਕੇ ਸਾਡੇ ਸਾਰੇ ਐਮਸੀ ਸਾਹਿਬਾਨ ਦੇ ਕੰਮ ਰੁਕੇ ਹੋਏ ਆ। ਕੰਮ ਕੋਈ ਇਸ ਟਾਈਮ Faridkot ਸ਼ਹਿਰ 'ਚ ਇੱਟ ਵੀ ਨਹੀਂ ਲੱਗ ਰਹੀ, ਇਸ ਟਾਈਮ ਹਾਲਾਤ ਹੈ। ਮੈਂ ਵੀ ਬਾਬਾ ਫਰੀਦ ਦੀ ਕਿਰਪਾ ਨਾਲ ਇੱਥੇ ਬੈਠਾ, ਬਾਬਾ ਫਰੀਦ ਦਾ ਅਪਾਰ ਭਗਤ ਹਾਂ। ਸਾਰੇ ਕੰਮ ਦਾ ਮੈਨੂੰ ਵੀ ਪਤਾ, ਮੀਂਹ ਕਰਕੇ ਕੰਮ ਮੁੜ ਕੇ ਲੇਟ ਹੋ ਜਾਣਗੇ, ਮਹੀਨਾ ਸਾਡੇ ਰਹਿ ਗਿਆ। ਉਹ ਟੈਂਡਰ ਲੱਗਣੇ, ਸਾਡੀ ਮੀਟਿੰਗ ਇੱਕ ਮਹੀਨੇ ਤੋਂ ਲੇਟ ਹੋ ਰਹੀ ਹੈ, ਅੱਜ ਹੁੰਦੀ ਕੱਲ੍ਹ ਹੁੰਦੀ, ਅੱਜ ਹੁੰਦੀ ਕੱਲ੍ਹ ਹੁੰਦੀ ਹੈ। ਹੁਣ ਸ਼- ਸੋਮਵਾਰ ਸ਼ਾਇਦ ਸਾਡੀ ਮੀਟਿੰਗ ਹੈ, ਉਸ 'ਚ ਕੰਮ ਪਾਸ ਹੋਣਗੇ, ਨਾਲ ਦੀ ਨਾਲ ਪਾਸ ਕਰ ਟੈਂਡਰ ਲਾਵਾਂਗੇ।
ਕੀ ਕੀ ਕੰਮ ਮੇਨ ਉਹਦੇ ਚ ਹੋਣ ਵਾਲੇ ਆ?
ਮੇਨ ਸਰ, ਇੱਕ ਤਾਂ ਸੜਕਾਂ ਦੀ ਰਿਪੇਅਰ ਹੈ, ਜਿਹੜੀ ਸਾਡੇ ਨਗਰ ਕੌਂਸਲ ਨਾਲ ਸੜਕਾਂ ਹੁੰਦੀਆਂ, ਉਹ ਉਹਨਾਂ ਸੜਕਾਂ ਦੀ ਰਿਪੇਅਰ ਹੈ। ਬਾਕੀ ਫੁੱਟਪਾਥ ਹੈ, ਸਟਰੀਟ ਲਾਈਟਾਂ ਜਾਂ ਹੋਰ ਕੁਝ ਵੀ ਹੈਗਾ, ਮਤਲਬ ਉਹਨਾਂ ਉਹਨਾਂ ਚੀਜ਼ਾਂ ਦੀ ਅਹ, ਜੇ ਆਮ ਆਪਾਂ ਕਰਦੇ ਹਾਂ ਕੋਈ ਚੌਂਕਾਂ ਦੀ ਸਜਾਵਟ ਵਾਸਤੇ, ਜਿਵੇਂ ਆਮ ਕੋਈ ਦੋ ਤਿੰਨ ਚੌਂਕ ਲਵਾਰਸ ਪਏ ਆ, ਉਹਨਾਂ ਕਰਕੇ ਅਸੀਂ ਸਾਰੇ ਚੌਂਕ ਪਾਏ ਆ ਤੇ ਉਹ ਚੌਂਕਾਂ ਕਰਕੇ ਮਤਲਬ ਸਿਸਟਮ ਚੌਂਕਾਂ ਦੀ ਸਾਫ਼ ਸਫਾਈ ਹੈ, ਉਹਨਾਂ ਦੀ ਰਿਪੇਅਰ ਹੈ। ਆਮ ਜਿੱਥੇ ਫੁੱਟਪਾਥ ਟੁੱਟੇ ਆ ਉਹਨਾਂ ਦੀ ਰਿਪੇਅਰ ਆ, ਰੰਗ ਰੋਗਣ ਹੈ। ਸੜਕਾਂ ਜਿੱਥੇ ਟੁੱਟੀਆਂ, ਸੜਕਾਂ ਦੀ ਰਿਪੇਅਰ ਹੈ।
ਸੜਕਾਂ ਜਿਹੜੀਆਂ ਮੇਨ ਆ, ਜਿਵੇਂ ਆਹ ਸੈਕਟਰੀਏਟ ਨੂੰ ਜਾਂਦੀ ਆ, ਬੱਸ ਸਟੈਂਡ ਵਾਲੀ, ਇਹ ਤਾਂ ਬਹੁਤ ਬੁਰਾ ਹਾਲ ਆ।
ਨਹੀਂ ਸਰ, ਇਹ ਇਹ ਰੋਡ ਸਾਡੇ ਅੰਡਰ ਨਹੀਂ ਆਉਂਦੀ ਹੈ, ਬੀ ਐਂਡ ਆਰ ਦੇ ਅੰਡਰ ਆਉਂਦੀ ਹੈ। ਇਹ ਜਿਹੜੀ ਬੱਸ ਸਟੈਂਡ ਦੇ ਬਾਅਦ ਥੋੜੀ ਜਾਣੇ ਸਵਰਨ ਪੈਲਸ ਦੀ ਬੈਕ ਸਾਈਡ ਆ ਪੁੱਤ ਆਉਂਦੀ ਹੈ, ਉਹ ਉਹ ਨਗਰ ਕੌਂਸਲ ਦੀ ਰੋਡ ਹੈ, ਪਰ ਉਹ ਬਣਾਉਣੀ ਇਹਨਾਂ ਨੇ ਹੈ ਸੀਵਰੇਜ ਬੋਰਡ ਨੇ। ਸੀਵਰੇਜ ਬੋਰਡ ਨੇ ਉਹਨੇ ਪੈਸੇ ਉਹਨਾਂ ਕੋਲ ਪਏ ਆ, ਇੱਥੇ ਇੰਟਰਲੋਕਿੰਗ ਟਾਈਲਾਂ ਦੀ ਸੜਕ ਛੇਤੀ ਬਣਾ ਰਹੇ।
ਜਿਹੜੀ ਪਾਈਪ ਪਾਈ ਗਈ ਹੈ ਗੈਸ ਵਾਲੀ, ਉਹਦੇ ਨਾਲ ਜਿਹੜਾ ਪੱਟਾ ਪਟਾਈ ਹੋਈ ਹੈ, ਉਹ ਮੇਲੇ ਤੱਕ ਹੋਈ?
ਪਾਈਪ ਪਾਈ ਹੈ ਜਿਹੜੀ, ਉਹਦੇ ਵੀ ਕੁਝ ਕਾਰਨਾਂ ਕਰਕੇ ਹਜੇ ਤਾਲਮੇਲ ਅਫਸਰਾਂ ਦਾ ਨਹੀਂ ਹੋ ਸਕਿਆ। ਮੈਂ ਤਾਂ ਉਹੀ ਬੇਨਤੀ ਕਰਦਾ ਵੀ ਸਟਾਫ ਦੀ ਕਮੀ ਹੋਣ ਕਰਕੇ, ਤਾਲਮੇਲ ਦੀ ਕਮੀ ਹੋਣ ਕਰਕੇ ਹਜੇ ਸਾਰੇ ਜਿਹੜੇ ਕੰਮ ਆ ਰੁਕੇ ਹੋਏ ਆ। ਉਹ ਗੈਸ ਦਾ ਕੰਮ ਵੀ ਨੇਪਰੇ ਨਹੀਂ ਚੜਿਆ। ਉਹ ਅਸੀਂ Faridkot ਸ਼ਹਿਰ 'ਚ ਰਕਵਾਤਾ ਸੀ, ਇੱਥੇ ਮੇਨ ਸੈਂਟਰ ਰਕਵਾਤਾ ਸੀ, ਉਹਨਾਂ ਨੇ ਪੈਸੇ ਵੀ ਨਹੀਂ ਜਮ੍ਹਾਂ ਕਰਾਏ। ਉਹਨਾਂ ਨੂੰ ਲੈਟਰ ਕੱਢੀ ਵੀ ਹੈ, ਨੋਟਿਸ ਕੱਢਿਆ ਹੋਇਆ। ਉਹ ਕੰਮ ਇੱਕ ਵਾਰੀ Faridkot ਸ਼ਹਿਰ 'ਚ ਬੰਦ ਹੈ ਜੀ।
ਜਿਹੜਾ ਪ੍ਰੋਸੈਸ ਕਿੰਨੇ ਚਿਰ ਦਾ ਰਹਿ ਗਿਆ ਇਹ ਟੋਟਲ, ਮੇਲੇ ਤੱਕ ਮੁਕੰਮਲ ਹੋਣ ਦੀ ਆਸ ਹੈ?
ਨਹੀਂ ਸਰ, ਜਿਹੜਾ ਹੁਣ ਬੀ ਐਂਡ ਆਰ the road ਹੈ, ਉਹ ਤਾਂ ਬੀ ਐਂਡ ਆਰ ਵਾਲੇ ਜਵਾਬ ਦੇਣਗੇ। ਮੈਂ ਤੁਹਾਨੂੰ ਕਹਿੰਦਾ ਹਾਂਜੀ ਮੇਲੇ ਤੋਂ ਕੰਪਲੀਟ ਹੋ ਜੂਗੀ। ਉਹ ਤਾਂ ਪੈਸੇ ਉਹਨਾਂ ਕੋਲ ਜਮ੍ਹਾਂ ਹੈ, ਸੀਵਰੇਜ ਬੋਰਡ ਨੇ ਪੇਮੈਂਟ ਜਮ੍ਹਾਂ ਕਰਾ ਚੁੱਕੇ, ਉਹ ਤਾਂ ਉਹਨਾਂ ਨੇ ਟੈਂਡਰ ਲਾਉਣੇ ਆ, ਕਦੋਂ ਲਾਉਂਦੇ ਆ, ਕਰਦੇ ਕਿ ਨਹੀਂ ਕਰਦੇ। ਜਿਹੜਾ ਸਾਡਾ ਨਗਰ ਕੌਂਸਲ ਦਾ ਕੰਮ ਹੈ, ਉਹ ਸਾਰੇ ਐਮਸੀ ਸਾਹਿਬਾਨ ਦੇ ਸਹਿਯੋਗ ਨਾਲ, ਅਫਸਰਾਂ ਦੇ ਸਹਿਯੋਗ ਨਾਲ, ਉਹ ਅਸੀਂ ਮੇਲੇ ਤੋਂ ਪਹਿਲਾਂ ਪਹਿਲਾਂ ਦਸ ਪੰਦਰਾਂ ਦਿਨ ਪਹਿਲਾਂ ਖਤਮ ਕਰ ਦਾਂਗੇ। ਸਾਡੇ ਸਾਰੇ ਐਮਸੀ ਸਾਹਿਬਾਨ ਦੇ ਕੰਮ ਰੁਕੇ ਹੋਏ ਆ।